ਵੀਰੋ, ਗੱਲ ਕਰਨ ਲੱਗਿਆ ਰਫ਼ਤਾਰ ਰਾਏ ਦੀ। ਰਫ਼ਤਾਰ ਰਾਏ ਪੰਜਾਬ ਦਾ ਸੂਰਮਾ, ਫੇਸਬੁੱਕ ਦਾ, ਇੰਸਟਾਗ੍ਰਾਮ ਦਾ ਤੇ YouTube ਦਾ, ਸੋਸ਼ਲ ਮੀਡੀਆ ਦਾ ਸੂਰਮਾ ਆ ਰਫ਼ਤਾਰ ਰਾਏ, ਤੇ ਉੱਤੇ ਹਮਲੇ ਹੋ ਰਹੇ ਆ ਤੇ ਸਰਕਾਰ ਨੂੰ ਚਾਹੀਦਾ ਵੀ ਇਹਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਜਾਵੇ। ਉਹ ਵਾਰ-ਵਾਰ ਵਿਚਾਰਾ ਪਤਾ ਨਹੀਂ ਕਿੱਥੋਂ ਪਹਾੜੇ ਦੇ ਬੰਦੇ ਲਿਆ ਕੇ ਆਪਣੇ ਤੇ ਨਕਲੀ ਜਿਹੇ ਹਮਲੇ ਕਰਾਉਂਦਾ ਕਿ ਮੈਨੂੰ ਸਿਕਿਉਰਿਟੀ ਮਿਲ ਜਾਏ। ਤੈਨੂੰ ਸਿਕਿਉਰਿਟੀ ਦਿੱਤੀ ਜਾਵੇ, ਵਾਰ-ਵਾਰ ਡਰਾਮੇ ਨਹੀਂ ਹੁੰਦੇ ਸਿਕਿਉਰਿਟੀ ਵਾਸਤੇ। ਉਹਨੇ ਵਿਚਾਰੇ ਨੇ ਚਾਰ ਪੰਜ ਵਾਰ ਡਰਾਮੇ ਕਰ ਲਏ ਆ, ਚਾਰ ਪੰਜ ਵਾਰ ਉਹ ਡਰਾਮੇ ਕਰ ਚੁੱਕਾ ਆ। ਸੋ ਸਰਕਾਰ ਨੂੰ ਬੇਨਤੀ ਆ ਕਿ ਰੋਜ਼-ਰੋਜ਼ ਡਰਾਮੇ ਕਰਨੇ ਔਖੇ ਆ, ਤੈਨੂੰ ਜ਼ੈਡ ਸਿਕਿਉਰਿਟੀ ਦਿੱਤੀ ਜਾਵੇ। ਉਹ ਜਿਹੜੇ ਗੁੰਡੇ ਜਿਨ੍ਹਾਂ ਨੂੰ ਕਹਿੰਦਾ ਹੋਣਾ ਮੇਰੇ ਤੇ ਹਮਲਾ ਕਰੋ, ਉਹਨਾਂ ਨੂੰ ਵੀ ਸ਼ਰਮ ਆਉਂਦੀ ਹੋਣੀ, ਯਾਰ ਤੇਰੇ ਤੇ ਹਮਲਾ ਕਰਕੇ ਕਿਤੇ ਸਾਡਾ ਰਿਕਾਰਡ ਹੀ ਨਾ ਖਰਾਬ ਹੋ ਜਾਏ, ਕਿਉਂਕਿ ਗੁੰਡੇ ਵੀ ਭਾਈ ਰਿਕਾਰਡ ਬਣਾਉਣਾ ਬੜਾ ਔਖਾ ਆ, ਤਾਂ ਲੋਕ ਡਰਦੇ, ਪਹਿਲਾਂ ਰਿਕਾਰਡ ਬਣਾਇਆ ਜਾਂਦਾ। ਬਿੱਲੂ ਬੱਕਰਾ ਦੀ ਫਿਲਮ ਦੇਖ ਲਿਓ, ਹੈ ਨਾ? ਤੇ ਵਿਚਾਰਾ ਵਾਰ-ਵਾਰ ਵਾਰ-ਵਾਰ ਕਰਦਾ ਨਾਟਕ, ਤੇ ਇਹਨੂੰ ਜ਼ੈਡ ਸਿਕਿਉਰਿਟੀ ਦਿੱਤੀ ਜਾਵੇ। ਕਿਤੇ ਸ਼ਹੀਦ ਹੋ ਗਿਆ ਨਾ ਇਹ, ਤੇ ਬਿੱਲੀਆਂ ਨੇ ਪੁੱਠੀਆਂ ਹੋ ਹੋ ਰੋਣਾ ਤੇ ਕੁੱਤਿਆਂ ਨੇ ਘੂਰਿਆਂ ਤੇ ਚੜ੍ਹ ਚੜ੍ਹ ਕੇ ਰੋਣਾ, ਸਾਡਾ ਫੇਸਬੁੱਕੀਆ ਸੂਰਮਾ ਸ਼ਹੀਦ ਹੋ ਗਿਆ ਆ, ਹੈਂ। ਤੇ ਇਹਦੀ ਕਿਸੇ ਨੇ ਮੜ੍ਹੀ ਵੀ ਨਹੀਂ ਬਣਾਉਣੀ, ਕਿਉਂਕਿ ਲੋਕ ਇਹਨੂੰ ਗਾਲਾਂ ਬੜੀਆਂ ਕੱਢਦੇ ਆ। ਗਾਲਾਂ ਤਾਂ ਕੱਢਦੇ ਆ ਵੀ ਜਦੋਂ ਕਿਸਾਨੀ ਮੋਰਚਾ ਸੀ, ਇਹ ਪਹਿਲੋਂ ਸਟੇਜ ਤੇ ਫੁਕਰੀਆਂ ਮਾਰ ਮਾਰ ਕੇ ਆਹ ਏਦਾਂ ਉਹ ਉਦਾਂ ਲੋਕਾਂ ਨੂੰ, ਤੇ ਜਦੋਂ ਸਾਹਮਣੇ ਉਹ ਗੋਲੀਆਂ ਤੇ ਬਰੂਦ ਤੇ ਬੰਬ ਆਉਂਦੇ ਸੀ, ਇਹ ਗਾਇਬ ਹੋ ਜਾਂਦਾ ਸੀ। ਕਿਸਾਨਾਂ ਨੂੰ ਗੇਮ ਸਮਝ ਆ ਗਈ ਵੀ ਇਹ ਵੀਡੀਓ ਬਣਾਉਣ ਵਾਲਾ ਆ, ਹੈਂ। ਅੱਜ ਕੱਲ੍ਹ ਪੰਜਾਬ 'ਚ ਵੀਡੀਓ ਬਣਾਉਣ ਵਾਲਿਆਂ ਬੜਾ ਗੰਦ ਪਾਇਆ ਹੋਇਆ ਵਾ, ਵੀਡੀਓ ਬਣਾ ਬਣਾ ਕੇ ਲੋਕਾਂ ਨੂੰ ਇਹੋ ਜਿਹਾ ਉੱਲੂ ਬਣਾਉਂਦੇ ਨਾ। ਤੇ ਪੰਜਾਬ ਦੇ ਲੋਕੋ, ਬਚੋ ਇਹਨਾਂ ਲੋਕਾਂ ਤੋਂ, ਵੀਡੀਓ ਵਾਲਿਆਂ ਤੋਂ, ਹੈਨਾ? ਤੇ ਸਿੱਧੂ ਨੇ, ਸਿੱਧੂ ਮੂਸੇਵਾਲੇ ਨੇ ਕਦੀ ਕੋਈ ਵੀਡੀਓ ਬਣਾਈ ਸੀ? ਉਹਨੇ ਕੰਮ ਕੀਤੇ ਸੀ। ਤੇ ਵੀਰੋ, ਸਰਕਾਰ ਨੂੰ ਬੇਨਤੀ ਆ ਵੀ ਇਹਨੂੰ ਜ਼ੈਡ ਸਿਕਿਉਰਿਟੀ ਦਿੱਤੀ ਜਾਵੇ। ਬੜੇ ਡਰਾਮੇ ਕੀਤੇ ਨੇ, ਬੜੇ ਹਮਲੇ ਕਰਾਏ ਇਹਨੇ ਆਪਣੇ ਤੇ ਨਕਲੀ, ਵੀ ਇਹਨੂੰ ਸਿਕਿਉਰਿਟੀ ਮਿਲ ਜਾਏ ਤੇ ਇਹਨੂੰ ਜ਼ੈਡ ਸਿਕਿਉਰਿਟੀ ਦੇ ਦਿਓ, ਦੇ ਦਿਓ ਇਹਨੂੰ ਜ਼ੈਡ ਸਿਕਿਉਰਿਟੀ ਬਾਈ। ਸਾਡੀ ਬੇਨਤੀ ਆ, ਸਾਡਾ ਫੇਸਬੁੱਕੀਆ ਸੂਰਮਾ ਆ ਇਹ। ਨਾਲੇ ਇਹਨੂੰ ਖਿਤਾਬ ਮਿਲਿਆ ਮੱਖੀ ਬਦਮਾਸ਼ ਦਾ। ਇਹ ਆਪਣੇ ਪੰਜਾਬ ਦੇ ਸੋਸ਼ਲ ਮੀਡੀਆ ਦਾ ਮੱਖੀ ਬਦਮਾਸ਼ ਆ। ਤੈਨੂੰ ਕਿੱਦਾਂ ਵੀ ਕਰਕੇ ਸਿਕਿਉਰਿਟੀ ਦਿੱਤੀ ਜਾਵੇ, ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਜਾਵੇ। ਬਹੁਤ ਬਹੁਤ ਧੰਨਵਾਦ ਸਰਕਾਰ ਦਾ। ਤੇ ਆਪਣਾ ਵੀਡੀਓ ਸ਼ੇਅਰ ਕਰ ਦਿਓ ਵੀਰੋ, ਆਪਣਾ ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।